ਤਰਨਤਾਰਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ, ਜੋ ਕਿ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਨ ਵਾਸਤੇ ਲੋਕ ਆਪਣੇ ਘਰਾਂ ਵਿੱਚੋਂ ਵੱਖ-ਵੱਖ ਸਕੂਲਾਂ ਦੀਆਂ ਵਾਹਨਾਂ ਦੁਆਰਾ ਭੇਜਦੇ ਹਨ। ਸਕੂਲ ਵਾਹਨਾਂ ਵਾਲੇ ਲੋੜ ਤੋਂ ਵੱਧ ਛੋਟੇ-ਛੋਟੇ ਬੱਚਿਆਂ ਨੂੰ ਵਾਹਨਾਂ ਵਿੱਚ ਬਿਠਾ ਕੇ ਲਿਆਉਂਦੇ ਹਨ। ਸਕੂਲਾਂ ਵਾਹਨਾਂ ਵਾਲੇ ਆਪਣੀਆਂ ਵਾਹਨਾਂ ਦੇ ਕਾਗਜ਼ ਪੱਤਰ ਕਥਿਤ ਤੌਰ ਤੇ ਘੱਟ ਰੱਖਣ ਦੇ ਲੋਕਾਂ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ, ਕਈ ਦਿਨਾਂ ਤੋਂ ਮਿਲ ਰਹੀ ਨਹੀਂ, ਜਿਸ ਦੇ ਤਹਿਤ ਵਿਸ਼ੇਸ਼ ਤੌਰ ਤੇ ਬਾਲ ਵਿਕਾਸ ਅਫਸਰ ਰਾਕੇਸ਼ ਕੁਮਾਰ ਅਤੇ ਤਰਨਤਾਰਨ ਜ਼ਿਲ੍ਹਾ ਟ੍ਰੈਫਿਕ ਪੁਲਿਸ ਦੀ ਵਿਸ਼ੇਸ਼ ਕਰਕੇ ਡਿਊਟੀ ਲਗਾਈ ਗਈ ਹੈ, ਜਿਸ ਤਹਿਤ ਅੱਜ ਸਵੇਰੇ ਸ਼੍ਰੀ ਗੋਇੰਦਵਾਲ ਸਾਹਿਬ ਰੋਡ ਤੇ ਅਤੇ ਬੋਹੜੀ ਚੌਂਕ ਸਵੇਰੇ ਸਕੂਲ ਟਾਈਮ ਲੱਗਣ ਪਹਿਲਾਂ ਨਾਕਾਬੰਦੀ ਕਰਕੇ ਸਕੂਲ ਵਿੱਚ ਬੱਚਿਆਂ ਨੂੰ ਛੱਡਣ ਆ ਰਹੀਆਂ ਸਕੂਲ ਵਾਹਨਾਂ ਦੀਆਂ ਕੀਤੀਆਂ ਗਈਆਂ ਚੈਕਿੰਗ ਦੌਰਾਨ ਸਕੂਲ ਵਾਹਨਾਂ ਕਾਗਜ਼ ਪੱਤਰ ਦੀ ਘਾਟ ਪਾਈ ਜਾਣ ਤੇ ਚਲਾਨ ਕੱਟੇ ਗਏ। ਕੁਝ ਵਾਹਨਾਂ ਦੇ ਕਾਗਜ਼ ਪੱਤਰ ਪੂਰੇ ਨਾ ਹੋਣ ਕਾਰਨ ਬੰਦ ਕਰ ਦਿੱਤੇ ਗਏ। ਚੈਕਿੰਗ ਦੌਰਾਨ ਸਕੂਲ ਵਾਹਨਾਂ ਵਾਲੇ ਡਰਾਈਵਰ ਪੁਲਿਸ ਨਾਲ ਬਹਿਸ ਕਰਦੇ ਨਜ਼ਰ ਆਏ, ਜਿਸ ਦੇ ਚੱਲਦੇ ਕਈ ਸਕੂਲ ਬੱਸ ਦੇ ਡਰਾਈਵਰ ਪੁਲਿਸ ਦੇ ਨਾਲ ਭਿੜਦੇ ਨਜ਼ਰ ਆਏ।
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਨਾਲ ਜਿਹੜੇ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ, ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਆ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਆ ਅੱਜ ਅਸੀਂ ਕਰ ਰਹੇ ਆ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ 15 ਚਲਾਨ ਕੀਤੇ ਆ।
ਹੁਣ ਤੱਕ ਤਾਂ ਮੈਂ ਗੱਡੀ ਬੰਦ ਕੀਤੀ, ਹੁਣ ਮੈਂ ਇੱਕ FIR ਹੋਰ ਦਰਜ ਕਰ ਰਿਹਾ। ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋਹੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ IAS ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ, ਤੇ ਜਿਹੜੀ ਹੋਰ ਗੱਡੀਆਂ ਦੇ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ। ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ, ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ। ਸਾਡੀ ਅੱਜ ਟੀਮ ਆਈ ਹੈ ਤੇ 1 ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾਹ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ 1 ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ FIR ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।